ਕੁੜੀ ਦੀ ਉਮਰ ਕਰੀਬ ਸਤਾਰਾਂ ਸਾਲ ਹੈਗੀ ਹੈ। ਇਹਨੇ ਐਲੀਗੇਸ਼ਨ ਲਾਏ ਸੀਗੇ ਵੀ ਮੇਰੇ ਨਾਲ ਰੇਪ ਕੀਤਾ ਹੈ। ਸੋ ਜਿਹਦੇ ਬਿਆਨ ਦੇ ਆਧਾਰ
ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਪੁਲਿਸ ਨੇ ਸਰਪੰਚ ਅਤੇ ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਸਮੇਤ ਦੋ ਵਿਅਕਤੀਆਂ ਤੇ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਕਰਨ ਦਾ ਮਾਮਲਾ ਦਰਜ ਕੀਤਾ ਹੈ। ਜਾਣਕਾਰੀ ਅਨੁਸਾਰ ਇੱਕ ਨਾਬਾਲਗ ਲੜਕੀ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਕਿ ਆਟੋ ਚਾਲਕ ਮਨਦੀਪ ਸਿੰਘ ਉਸ ਨੂੰ ਬਰਗਲਾ ਕੇ ਪਿੰਡ ਕੰਦੋਲਾ ਦੇ ਸਰਪੰਚ ਹਰਵਿੰਦਰ ਸਿੰਘ ਕੋਲ ਲੈ ਗਿਆ, ਜਿਸ ਨੇ ਧਮਕਾ ਕੇ ਤੇ ਡਰਾ ਕੇ ਉਸ ਦੇ ਨਾਲ ਬਲਾਤਕਾਰ ਕੀਤਾ ਹੈ। ਗੌਰਤਲਬ ਹੈ ਕਿ ਸਰਪੰਚ ਹਰਵਿੰਦਰ ਸਿੰਘ ਦੀ ਆਮ ਆਦਮੀ ਪਾਰਟੀ ਦੇ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਸਮੇਤ ਹੋਰ ਵੱਡੇ ਲੀਡਰਾਂ ਦੇ ਨਾਲ ਕਾਫੀ ਨੇੜਤਾ ਦੱਸੀ ਜਾ ਰਹੀ ਹੈ ਅਤੇ ਇਹ ਇੱਕ ਹੋਟਲ ਦਾ ਮਾਲਕ ਹੋਣ ਦੇ ਚਲਦਿਆਂ ਅਤੇ ਸਿਆਸੀ ਰਸੂਖ ਹੋਣ ਦੇ ਚਲਦਿਆਂ ਕਾਫੀ ਦਬਦਬਾ ਰੱਖਦਾ ਹੈ। ਪੁਲਿਸ ਨੇ ਨਾਬਾਲਗ ਲੜਕੀ ਦੇ ਬਿਆਨ ਤੇ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੇ ਦੱਸਿਆ ਕਿ ਬਲਾਤਕਾਰ ਦੇ ਦੋਸ਼ ਲਗਾਉਣ ਵਾਲੀ ਲੜਕੀ ਦੇ ਮਾਣਯੋਗ ਅਦਾਲਤ 'ਚ ਬਿਆਨ ਕਲਮਬੱਧ ਕਰਾਉਣ ਤੋਂ ਬਾਅਦ ਮੈਡੀਕਲ ਕਰਵਾ ਲਿਆ ਹੈ। ਪੁਲਿਸ ਨੇ ਇਸ ਮਾਮਲੇ 'ਚ ਆਟੋ ਚਾਲਕ ਨੂੰ ਤਾਂ ਗ੍ਰਿਫਤਾਰ ਕਰ ਲਿਆ ਹੈ, ਆਮ ਆਦਮੀ ਪਾਰਟੀ ਦੇ ਲੀਡਰ ਦੀ ਗ੍ਰਿਫਤਾਰੀ ਹਾਲੇ ਬਾਕੀ ਹੈ।
ਦੇਖੋ ਜੀ, ਸਾਡੇ ਥਾਣੇ ਦੇ ਅਧੀਨ ਇੱਕ ਪਿੰਡ ਪੈਂਦਾ ਹੈ, ਉੱਥੇ ਦੀ ਲੜਕੀ ਆਈ ਸੀ ਆਪਣੇ ਫਾਦਰ ਸਾਹਿਬ ਨਾਲ, ਜਿਹਨੇ ਆਪਣੀ ਸਟੇਟਮੈਂਟ ਦਿੱਤੀ ਹੈਗੀ ਹੈ। ਕੁੜੀ ਦੀ ਉਮਰ ਕਰੀਬ ਸਤਾਰਾਂ ਸਾਲ ਹੈਗੀ ਹੈ। ਇਹਨੇ ਐਲੀਗੇਸ਼ਨ ਲਾਏ ਸੀਗੇ ਵੀ ਮੇਰੇ ਨਾਲ ਰੇਪ ਕੀਤਾ ਹੈ। ਸੋ ਜਿਹਦੇ ਬਿਆਨ ਦੇ ਆਧਾਰ ਤੇ ਆਪਾਂ ਦੋ ਬੰਦਿਆਂ ਦੇ ਖਿਲਾਫ ਜਿਹੜਾ ਹੈ ਐਫ ਆਰ ਰਜਿਸਟਰ ਕੀਤੀ ਹੈਗੀ ਹੈ।
ਕੌਣ ਬੰਦੇ ਹੈਗੇ ਜਿਹਨਾਂ ਦੇ ਖਿਲਾਫ?
ਇੱਕ ਦੋਸ਼ੀ ਦਾ ਨਾਮ ਹਰਵਿੰਦਰ ਸਿੰਘ ਹੈ ਜੀ, ਦੂਜੇ ਦਾ ਨਾਮ ਮਨਦੀਪ ਸਿੰਘ ਹੈ।
ਇਹ ਕੀ ਕਰਦੇ ਕੀ ਨੇ?
ਇੱਕ ਇਹਨਾਂ 'ਚ ਸਰਪੰਚ ਹੈ ਜੀ, ਦੂਜਾ ਆਟੋ ਡਰਾਈਵਰ ਹੈ।
ਅੱਛਾ, ਕਿੱਦਾਂ ਕਹਾਣੀ ਕੀ ਦੱਸੀ ਉਹਨਾਂ ਨੇ, ਕਿਸ ਤਰੀਕੇ ਦੇ ਨਾਲ ਉਹਨੂੰ ਲੜਕੀ ਨੂੰ ਜਿਹੜਾ
ਐਕਚੁਅਲ ਲੜਕੀ ਦੇ ਕਹਿਣ ਦੇ ਮੁਤਾਬਕ ਉਹ ਸਕੂਲ ਜਾਂਦੀ ਸੀਗੀ, ਆਟੋ ਬਾਏ ਆਟੋ ਜਾਂਦੀ ਸੀਗੀ, ਤੇ ਜਿਹੜਾ ਆਟੋ ਡਰਾਈਵਰ ਸੀ ਉਹਦਾ ਅੱਗੇ ਨੋਨ ਸੀਗਾ ਜਿਹੜਾ ਸਰਪੰਚ ਸੀ। ਉਹਨੇ ਫੋਨ ਦੇ ਥਰੂ ਦੀ ਗੱਲਬਾਤ ਕਰਾਈ। ਗੱਲ ਮੀਨਸ ਉਹਨੇ ਕੁੜੀ ਨੂੰ ਮੀਨਸ ਫੋਰਸ ਕੀਤਾ, ਥੋੜਾ ਡਰਾਵਾ ਦਿੱਤਾ, ਧਮਕੀਆਂ ਦਿੱਤੀਆਂ, ਜਿਸ ਪੱਖੋਂ ਜਿਹੜੀ ਕੁੜੀ ਹੈਗੀ ਥੋੜਾ ਡਰ ਕੇ ਉੱਥੇ ਗਈ। ਸੋ ਉਹਨੂੰ ਅੱਗੇ ਉਹ ਆਪਣੀ ਗੱਡੀ 'ਚ ਬਿਠਾ ਕੇ ਲੈ ਗਿਆ ਕਿਸੇ ਹੋਰ ਸ਼ਹਿਰ ਦੇ ਹੋਟਲ 'ਚ, ਜਿੱਥੇ ਉਹਨੇ ਉੱਥੇ ਜਾ ਕੇ ਰੇਪ ਕੀਤਾ।
ਇਹ ਜਿਹੜੇ ਸਰਪੰਚ ਹੈਗਾ ਸਾਰੇ ਮਾਮਲੇ 'ਚ, ਉਹ ਕਿਸੇ ਕਿਸ ਧਿਰ ਨਾਲ ਸੰਬੰਧਿਤ ਹੈ ਔਰ ਕੀ ਹੁਣ ਤੱਕ ਗ੍ਰਿਫਤਾਰੀ ਕਿਹਦੀ ਕਿਹਦੀ?
ਨਹੀਂ, ਦੇਖੋ ਜੀ, ਉਹ ਮੌਜੂਦਾ ਸਰਪੰਚ ਹੈ, ਧਿਰ ਬਾਰੇ ਨਹੀਂ ਮੈਨੂੰ ਇਹਦੇ ਬਾਰੇ ਪਤਾ ਕਿਸ ਤਰ੍ਹਾਂ ਨਾਲ ਸੰਬੰਧਿਤ ਹੈ। ਇੱਕ ਬੰਦੇ ਦੀ ਆਪਾਂ ਅਰੈਸਟ ਕਰ ਲਈ ਹੈ, ਇੱਕ ਦੀ ਪੈਂਡਿੰਗ ਹੈ।
ਅਰੈਸਟ ਸਰਪੰਚ ਦੀ ਕਿਹਦੀ?
ਅਰੈਸਟ ਇੱਕ ਮਨਦੀਪ ਸਿੰਘ ਜਿਹੜਾ ਹੈਗਾ ਆਟੋ ਡਰਾਈਵਰ, ਉਹਦੀ ਆਪਾਂ ਅਰੈਸਟ ਪਾ ਲਈ ਸੀਗੀ। ਦੂਜੇ ਵਾਰੀ ਆਪਾਂ ਛਾਪੇਮਾਰੀ ਕਰ ਰਹੇ ਹਾਂ, ਬਟ ਉਹ ਫਰਾਰ ਹੈ ਇਸ ਟਾਈਮ, ਜਲਦੀ ਉਹਨੂੰ ਕਾਬੂ ਕਰ ਲਿਆ ਜਾਵੇਗਾ।
ਤੇ ਜਿਹੜੀ ਲੜਕੀ ਹੈਗੀ ਉਹਦਾ ਕੀ ਕੀਤਾ ਹੁਣ ਤੱਕ?
ਉਹਨਾਂ ਨੂੰ ਦੇਖੋ ਜੀ, ਉਹਦਾ ਮੈਡੀਕਲ ਵੀ ਕਰਵਾ ਲਿਆ ਹੈ ਤੇ ਜੱਜ ਸਾਹਿਬ ਮੋਹਰੇ ਇੱਕ ਸੌ ਚੌਂਹਠ ਦੇ ਬਿਆਨ ਕਰਵਾ ਲਿਆ ਹੈ।